ਤੁਸੀਂ ਦੇਖ ਰਹੇ ਹੋ 24 Punjab News ਚੈਨਲ। ਭਵਾਨੀਗੜ੍ਹ ਦੀ ਮੰਡੀਆਂ ਦੀ ਜਿਹੜੀ 1 ਅਪ੍ਰੈਲ ਤੋਂ ਲੈ ਕੇ ਖਰੀਦ ਚੱਲ ਰਹੀ ਹੈ, ਪਰ ਇਹ ਦਾਅਵਿਆਂ ਦੀ ਅੱਜ ਪੋਲ ਖੁੱਲ੍ਹਦੀ ਨਜ਼ਰ ਆ ਰਹੀ ਹੈ। ਤਕਰੀਬਨ ਤਸਵੀਰਾਂ ਹਨ ਚੰਨੋ ਦੇ ਨਜ਼ਦੀਕ ਪਿੰਡ ਭੜੋ ਦੇ ਮੰਡੀ ਦੀਆਂ, ਜਿੱਥੇ ਅਸੀਂ ਪਿੱਛੇ ਵੀ ਤੁਹਾਨੂੰ ਤਸਵੀਰਾਂ ਦਿਖਾਈਆਂ ਸਨ ਕਿ ਇੱਥੇ ਸਵਾਲ ਪੈਦਾ ਹੋ ਰਹੇ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਹੋਈ 18 ਤਰੀਕ ਦੀ ਬਾਰਿਸ਼ ਤੋਂ ਬਾਅਦ ਇਹ ਟੋਇਆਂ ਦੇ ਵਿੱਚ ਖੜ੍ਹਾ ਪਾਣੀ ਇੱਕ ਆਪਣੇ ਆਪ 'ਚ ਸਵਾਲੀਆ ਨਿਸ਼ਾਨ ਪੈਦਾ ਕਰਦਾ ਨਜ਼ਰ ਆਉਂਦਾ ਹੈ। ਸਰਕਾਰ ਦੇ ਅੱਜ ਦਾਅਵਿਆਂ ਦੀ ਵੱਡੀ ਵੱਡੀ ਪੋਲ ਖੁੱਲ੍ਹਦੀ ਨਜ਼ਰ ਆ ਰਹੀ ਹੈ, ਜਿੱਥੇ ਅਸੀਂ ਪਿੱਛੇ ਵੀ ਦਿਖਾਇਆ ਸੀ ਕਿ ਭੜੋ ਮੰਡੀ ਦੇ ਵਿੱਚ ਤਸਵੀਰਾਂ ਵਿੱਚ ਦੇਖ ਸਕਦੇ ਹੋ, ਜਿੱਥੇ ਕਿ ਪਾਥੀਆਂ ਤੇ ਗਹਾਰਿਆਂ ਦੇ ਵਿੱਚ ਪਈ ਕਣਕ, ਜੋ ਕਿ ਅੰਨਦਾਤਾ ਵੱਲੋਂ 6 ਮਹੀਨਿਆਂ ਦੀ ਫਸਲ ਤਿਆਰ ਕੀਤੀ ਜਾਂਦੀ ਹੈ, ਤਸਵੀਰਾਂ ਵਿੱਚ ਦੇਖ ਸਕਦੇ ਹੋ, ਲੈ ਕੇ ਇੱਕ ਸਵਾਲੀਆ ਪੈਦਾ ਨਿਸ਼ਾਨ ਹੋ ਰਹੇ ਹਨ। ਇਸ ਸੰਬੰਧੀ ਜਦੋਂ ਮਾਰਕੀਟ ਕਮੇਟੀ ਦੇ ਸੈਕਟਰੀ ਨਾਲ ਗੱਲਬਾਤ ਕੀਤੀ ਗਈ ਤਾਂ ਮਾਰਕੀਟ ਕਮੇਟੀ ਦਾ ਜਿਹੜਾ ਸੈਕਟਰੀ ਸੀ, ਉਸਨੇ ਵੀ ਹੈਰਾਨੀਜਨਕ ਕਿਹਾ ਵੀ ਸਾਨੂੰ ਹਾਲੇ ਨਹੀਂ ਪਤਾ। ਇੱਕ ਸਵਾਲੀਆ ਪੈਦਾ ਨਿਸ਼ਾਨ ਹੋ ਰਹੇ ਹਨ ਕਿ ਸਰਕਾਰ ਦੀ ਮਾਰਕੀਟ ਕਮੇਟੀ ਵੱਲੋਂ, ਜਿੱਥੇ ਸਰਕਾਰਾਂ ਦੇ ਕਿਸਾਨਾਂ ਦੀ ਹਿਤੈਸ਼ੀ ਦੱਸੀ ਜਾਂਦੀ ਹੈ, ਪਰ ਇੱਕ ਸਵਾਲੀਆ ਨਿਸ਼ਾਨ ਪੈਦਾ ਹੋ ਰਹੇ ਹਨ, ਜਿੱਥੇ ਕਿਸਾਨਾਂ ਨੂੰ ਇਸ ਮੁੱਦੇ ਨੂੰ ਲੈ ਕੇ ਉਹਨਾਂ ਨੇ ਇੱਕ ਸਵਾਲੀਆ ਨਿਸ਼ਾਨ ਪੈਦਾ ਕਰ ਦਿੱਤੇ ਗਏ ਹਨ। ਇਹ ਤਸਵੀਰਾਂ ਵਿੱਚ ਦੇਖ ਸਕਦੇ ਹੋ, ਕਿਸਾਨਾਂ ਵੱਲੋਂ ਰੋਸ ਜਤਾਇਆ ਜਾ ਰਿਹਾ ਹੈ ਕਿ ਮਾਰਕੀਟ ਕਮੇਟੀ ਬੜੇ ਬੜੇ ਦਾਅਵੇ ਕਰਦੀ ਹੈ, ਪਰ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ, ਕਿਸਾਨਾਂ ਵੱਲੋਂ ਸਰਕਾਰ ਦੇ ਖਿਲਾਫ ਹੱਥ ਖੜ੍ਹੇ ਕਰਕੇ ਇੱਕ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਇਹ ਸਵਾਲੀਆ ਨਿਸ਼ਾਨ ਸਰਕਾਰ ਦੇ ਮਾਰਕੀਟ ਕਮੇਟੀ ਦੇ ਪ੍ਰਬੰਧਾਂ ਨੂੰ ਲੈ ਕੇ ਪੋਲ ਖੁੱਲ੍ਹਦੀ ਨਜ਼ਰ ਆ ਰਹੀ ਹੈ। ਇਸ ਸੰਬੰਧੀ ਜਦੋਂ ਮਾਰਕੀਟ ਕਮੇਟੀ ਦੇ ਸੈਕਟਰੀ ਨਾਲ ਗੱਲਬਾਤ ਕੀਤੀ ਗਈ ਤਾਂ ਤੁਸੀਂ ਵੀ ਸੁਣ ਕੇ ਹੈਰਾਨ ਰਹਿ ਜਾਓਗੇ ਕੀ ਉਹਨਾਂ ਨੇ ਜਵਾਬ ਦਿੱਤੇ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ ਕਿਸਾਨ ਮਾਰਕੀਟ ਕਮੇਟੀ ਦੇ ਪ੍ਰਬੰਧਾਂ ਨੂੰ ਲੈ ਕੇ, ਕਿਉਂਕਿ ਲੱਗੇ ਹੋਏ ਢੇਰ ਕਣਕ ਦੇ ਜੇ ਲਿਫਟਿੰਗ ਦੇ ਪ੍ਰਬੰਧਾਂ ਨੂੰ ਲੈ ਕੇ ਇੱਕ ਦਾਅਵਿਆਂ ਦੀ ਪੋਲ ਖੁੱਲ੍ਹਦੀ ਨਜ਼ਰ ਆ ਰਹੀ ਹੈ। ਲੱਗਿਆ ਅੰਬਾਰ, ਜਿੱਥੇ ਕੁਝ ਦਿਨ ਪਹਿਲਾਂ ਹੋਈ ਬਾਰਿਸ਼ ਦੇ ਵਿੱਚ ਤਸਵੀਰਾਂ ਵਿੱਚ ਦੇਖ ਸਕਦੇ ਹੋ, ਬੇਸ਼ੱਕ ਲਿਫਟਿੰਗ ਨੂੰ ਲੈ ਕੇ ਬੜੇ ਪ੍ਰੋਬਲਮ ਆ ਰਹੀ ਹੈ, ਪਰ ਮਾਰਕੀਟ ਦੇ ਵਿੱਚ ਜਦੋਂ ਬੜੇ ਬੜੇ ਅਧਿਕਾਰੀ ਆ ਕੇ ਜ਼ਰੂਰ ਸਵਾਰ ਲੈਂਦੇ ਹਨ, ਪਰ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿਸਾਨਾਂ ਦੀ ਖੜਾਈ ਜਾ ਰਹੀ ਕਣਕ ਨੂੰ ਤਸਵੀਰਾਂ ਵਿੱਚ ਦੇਖ ਸਕਦੇ ਹੋ, ਆਪਣੇ ਆਪ 'ਚ ਇੱਕ ਸਵਾਲੀਆ ਨਿਸ਼ਾਨ ਪੈਦਾ ਹੋ ਰਿਹਾ ਹੈ। ਸਰਕਾਰ ਦੇ ਪ੍ਰਬੰਧਾਂ ਦੇ ਦਾਅਵਿਆਂ ਦੀ ਪੋਲ ਖੁੱਲ੍ਹਦੀ ਨਜ਼ਰ ਆ ਰਹੀ ਹੈ ਅਤੇ ਕੋਈ ਵੀ ਜ਼ਿੰਮੇਵਾਰ ਅਧਿਕਾਰੀ ਹਾਲੇ ਤੱਕ ਮੰਡੀਆਂ ਦੇ ਵਿੱਚ ਇਹਨਾਂ ਦੀ ਸਾਰ ਲੈਣ ਲਈ ਕਿਸਾਨਾਂ ਦੀ ਨਹੀਂ ਪਹੁੰਚਿਆ, ਕਿਉਂਕਿ ਦਾਅਵੇ ਤਾਂ ਬੜੇ ਬੜੇ ਸ਼ਹਿਰਾਂ ਦੇ ਵਿੱਚ ਤਾਂ ਜ਼ਰੂਰ ਆਫੀਸਰ ਪਹੁੰਚਦੇ ਹਨ, ਪਰ ਜਿਹੜੀਆਂ ਪਿੰਡਾਂ ਦੀਆਂ ਮੰਡੀਆਂ ਹਨ ਉਹਨਾਂ ਵਿੱਚ ਇੱਕ ਸਵਾਲੀਆ ਨਿਸ਼ਾਨ ਪੈਦਾ ਹੋ ਰਿਹਾ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ ਕਿਸਾਨ ਅਤੇ ਮਾਰਕੀਟ ਕਮੇਟੀ ਦੇ ਸੈਕਟਰੀ ਨੇ ਕੀ ਕਿਹਾ।
हम नहीं चला भाजोली, दोसर आदमी गाड़ी ले।
ਕੀ ਹਾਲਾਤ ਨੇ ਮੰਡੀ ਦੇ ਜੀ? ਵੀਰ ਜੀ, ਜਿਹੜੀ ਅੱਜ ਇਹ ਆਪਾਂ ਮੰਡੀ ਦੇ ਵਿੱਚ ਖੜੇ ਆ, ਜ਼ਿਲ੍ਹਾ ਸੰਗਰੂਰ ਦੀ ਹੱਦ ਤੇ ਪਿੰਡ ਮੰਡੀ ਹੈ ਜਿਹੜੀ, ਇਹ ਕਿਹੋ ਜਿਹੇ ਪ੍ਰਬੰਧ ਨੇ ਇੱਥੇ ਜੀ?
ਇੱਥੇ ਤਾਂ ਪ੍ਰਬੰਧ ਤੁਹਾਨੂੰ ਆਪਦੇ ਆਪ ਹੀ ਪਤਾ ਜੀ ਵੀ ਕਿਹੋ ਜਿਹੇ ਪ੍ਰਬੰਧ ਨੇ। ਤੁਸੀਂ ਦੇਖੇ ਨੇ, ਆਹ ਕਿਸਾਨ ਖੜੇ ਨੇ, ਬਾਰਿਸ਼ ਹੋ ਗਈ, ਬਾਰਦਾਨਾ ਦੇਖੋ ਆਹ ਭਰ ਭਰ ਬੋਰੀਆਂ ਰੁਲ ਰਿਹਾ ਹੈ। ਤੇ ਉਦੋਂ ਬਾਅਦ ਕਿਸਾਨਾਂ ਨੇ ਆਪ ਜੇਸੀਬੀਆਂ ਮੰਗਾ ਕੇ ਟੋਏ ਪੱਟ ਪੱਟ ਕੇ ਪਾਣੀ ਕੱਢਿਆ। ਇਹ ਤਾਂ ਜਿਹੜੀ ਮਾਰਕੀਟ ਕਮੇਟੀ ਆ ਜਾਂ ਇੱਥੇ ਦੇ ਐਮਐਲਏ ਆ, ਇਹ ਮੰਡੀ ਵੱਲ ਬਿਲਕੁਲ ਵੀ ਧਿਆਨ ਨਹੀਂ ਦੇ ਰਿਹਾ। ਔਰ ਅਸੀਂ ਹਰ ਸੀਜ਼ਨ ਇਹਦੇ ਕੋਲੇ ਪਿੱਟਦੇ ਆਂ ਵੀ ਉਰੇ ਆਹ ਨਹੀਂ ਹੈਗਾ, ਆਹ ਨਹੀਂ ਹੈਗਾ, ਆਉਂਦੇ ਨੇ ਆਪਦੀ ਫਾਰਮੈਲਿਟੀ ਕਰਕੇ ਪੂਰੀ ਚਲੇ ਜਾਂਦੇ ਨੇ।
ਮੇਨਲੀ ਸਮੱਸਿਆ ਕੀ ਹੈ, ਪਾਣੀ ਕਿਉਂ ਖੜਿਆ?
ਸਮੱਸਿਆ ਇਹ ਮੰਡੀ ਤਾਂ ਜੀ ਸਾਡੀ ਸੁਰਤ ਤੋਂ ਕਿਤੇ ਪਹਿਲਾਂ ਦੀ ਬਣੀ ਹੋਈ ਆ ਜੀ। ਅਸੀਂ ਤਾਂ ਮੰਡੀ ਨੂੰ ਇਹਨੂੰ ਇਦਾਂ ਦੀ ਓ ਦੇਖਦੇ ਹਾਂ। ਇਹ ਆਲੇ ਦੁਆਲਿਓਂ ਸੜਕਾਂ ਹੋ ਗਈਆਂ ਉੱਚੀਆਂ, ਮੰਡੀ ਹੋ ਗਈ ਨੀਵੀਂ। ਹੁਣ ਇਹਦੇ ਆਲੇ ਦੁਆਲੇ ਸਾਰਾ ਪਾਣੀ ਆ ਕੇ ਇਕੱਠਾ ਖੜ ਜਾਂਦਾ। ਕਿਸਾਨਾਂ ਦੀਆਂ ਕਣਕਾਂ ਦਾ ਹਾਲ ਦੇਖ ਲਓ, ਪੱਲੀਆਂ ਤੇ ਸੁੱਕਣੀ ਪਈ ਹੈ। ਜਿੰਨੀ ਕੁ ਵੀ ਪੱਕੀ ਹੈਗੀ, ਉਦੋਂ ਬਾਅਦ ਆਹ ਰੂੜੀਆਂ ਲੱਗੀਆਂ ਪਈਆਂ ਨੇ, ਕਬਾੜ ਪਿਆ, ਕੱਚੇ ਥਾਵੇਂ ਕਣਕ ਪਈ ਹੈ, ਬੇਕਾਰ ਸਾਰਾ।
ਤੇ ਕੀ ਕਿਹੋ ਜਿਹੇ ਪ੍ਰਬੰਧ ਨੇ, ਪਾਣੀ ਹੋ ਗਿਆ।
ਤੇ ਉਦੋਂ ਬਾਅਦ ਤੁਸੀਂ ਉਰੇ ਲਾ ਲਓ, ਅਸੀਂ ਮਾਰਕੀਟ ਕਮੇਟੀ ਨੂੰ ਹਰ ਸਾਲ ਪਿੱਟਦੇ ਹਾਂ। ਉਹਨਾਂ ਦੇ ਪਖਾਨੇ ਦੇਖੋ ਵੀ ਉਹ ਪਖਾਨੇ ਬਾਥਰੂਮ ਜਾਣ ਵਾਲੇ ਨੇ, ਜੇ ਉੱਥੇ ਬੰਦਾ ਫਲੱਸ਼ ਜਾਊਗਾ ਨਾ ਤਾਂ ਉਹਦੇ ਵਿੱਚ ਕੋਈ ਪਾਣੀ ਹੈ ਜੀ। ਬੁਰਾ ਹਾਲ ਹੋਇਆ ਪਿਆ, ਜੇ ਫਲੱਸ਼ ਵਾਸਤੇ ਪਾਣੀ ਓ ਨਹੀਂ ਹੈਗਾ, ਫਲੱਸ਼ ਕਿੱਥੇ ਜਾਊਗਾ ਜੀ? ਤੇ ਆਲੇ ਦੁਆਲੇ ਕਿਸਾਨਾਂ ਦੀਆਂ ਨੇ ਜਿਹੜੀਆਂ ਫਸਲਾਂ ਨੇ, ਤੂੜੀ ਕਰਨ ਤੋਂ ਬਹਿੰਦੇ, ਜੇ ਲੇਬਰ ਉਹਦੇ ਵਿੱਚ ਜਾਂਦੀ ਹੈ, ਸਾਡੀ ਤੂੜੀ ਦਾ ਬਹੁਤ ਨੁਕਸਾਨ ਹੁੰਦਾ, ਸਾਡੀ ਫਸਲ ਦਾ ਬਹੁਤ ਨੁਕਸਾਨ ਹੁੰਦਾ, ਸਾਨੂੰ ਬੁਰਾ ਹਾਲ ਹੈ ਜੀ ਉਰੇ।
ਐਮਐਲਏ ਸਾਹਿਬ ਤੇ ਮੁੱਖ ਮੰਤਰੀ ਨੂੰ ਕੀ ਕਹਿਣਗੇ ਜਾਂ ਪ੍ਰਸ਼ਾਸਨ?
ਅਸੀਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦੇ ਹਾਂ, ਉਹ ਤਾਂ ਇੱਕ ਸਿੱਖਿਆ ਕ੍ਰਾਂਤੀ ਤੇ ਲੱਗੇ ਹੋਏ ਨੇ। ਸਿੱਖਿਆ ਕ੍ਰਾਂਤੀ ਕਾਹਦੀ ਹੈ? ਕੰਧਾਂ ਦੇ ਪਲਾਸਟਰ ਕਰਿਆ, ਬਾਥਰੂਮਾਂ ਦੇ ਪਲਾਸਟਰ ਕਰਿਆ, ਉੱਥੇ ਧਰੇ ਵਾ ਉਹਨਾਂ ਦੇ ਨੀਂਹ ਪੱਥਰ, ਉਹਨਾਂ ਦੇ ਉਦਘਾਟਨ ਤੇ ਲੱਗੇ ਹੋਏ ਨੇ। ਇੱਧਰ ਤਾਂ ਉਹਨਾਂ ਦਾ ਕੋਈ ਧਿਆਨ ਹੀ ਨਹੀਂ ਹੈਗਾ। ਜਿੱਥੇ ਉਹਨਾਂ ਨੇ ਅਸੀਂ ਉਹਨਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਸਾਡੇ ਐਮਐਲਏ ਸਾਹਿਬ ਨੂੰ, ਸਾਡੇ ਨੇੜੇ ਦੀ ਨਰਿੰਦਰ ਕੌਰ ਭਰਾਜ, ਵੀ ਉਹ ਆਪਦੀਆਂ ਨੇੜੇ ਦੀ ਜਿਹੜੀ ਮੰਡੀ ਨੂੰ 15 ਪਿੰਡ ਪੈਂਦੇ ਨੇ ਜੀ, ਇਹ ਮੰਡੀ ਦਾ ਪ੍ਰੋਪਰ ਹੱਲ ਕਰੇ।
ਕੀ ਕਹਿਣਾ ਚਾਹੁੰਦੇ, ਕੀ?
ਹਰ ਵਾਰ ਉਰੇ ਹੀ ਜਲੂਸ ਨਿਕਲਦਾ, ਲੋਕਾਂ ਦੀ ਫਸਲ ਰੁਲ ਰਹੀ ਹੈ, ਵੀ ਪਹਿਲ ਦੇ ਆਧਾਰ ਤੇ ਮੰਡੀ ਨੂੰ ਪੱਕਾ ਕੀਤਾ ਜਾਵੇ ਤੇ ਪਾਣੀ ਦਾ ਪ੍ਰਬੰਧ ਕੀਤਾ ਜਾਵੇ ਤੇ ਜਿਹੜੇ ਸ਼ੈੱਡ ਨੇ ਇੱਥੇ ਸ਼ੈੱਡ ਵੀ ਬਣਾਏ ਜਾਣ ਕਿਸਾਨਾਂ ਵਾਸਤੇ ਬੈਠਣ ਨੂੰ ਤੇ ਫਸਲ ਸਾਡੀ ਰੁਲੇ ਨਾ। ਹੁਣ ਤੁਸੀਂ ਐਂ ਦੇਖ ਲਓ, ਸਾਨੂੰ ਫਸਲ ਲਾਉਣ ਨੂੰ ਕਿਤੇ ਜਗ੍ਹਾ ਹੀ ਨਹੀਂ ਹੈਗੀ ਜੀ, ਬਿਲਕੁਲ ਵੀ ਜਗ੍ਹਾ ਨਹੀਂ ਹੈਗੀ, ਸਾਰੀ ਕੱਚੇ ਵੀ ਨਾ ਬਾਰਦਾਨਾ ਉਰੇ। ਜਿਹੜੇ ਟਰੱਕ ਭਰ ਕੇ ਵਗ ਗਏ ਨੇ ਕਣਕ ਦੇ, ਉਹ ਅੱਜ ਵਾਪਸ ਆ ਗਏ ਨੇ ਉਰੇ। ਕਿਸਾਨ ਰੁਲ ਰਹੇ ਨੇ, 10-10 ਦਿਨ ਹੋ ਗਏ। ਇਹ ਭਗਵੰਤ ਮਾਨ ਇਸ ਗੱਲ ਨੂੰ ਸਾਰੀ ਸਰਕਾਰ ਇਹ ਫੇਲ ਲੱਗਦੀ ਆ, ਸਾਨੂੰ ਕੋਈ ਐਡੀ ਵਧੀਆ ਕੰਮ ਨਹੀਂ ਜੀ ਸਰਕਾਰ ਦਾ।
ਧੰਨਵਾਦ ਜੀ। ਤੁਸੀਂ ਜ਼ਿਆਦਾ ਵਧੀਆ ਨਹੀਂ ਤਾਂ ਹੋਰ ਵੀ ਚਲੋ ਕਹਿ। ਹਾਂਜੀ, ਹਾਂਜੀ, ਕੀ ਕੀ ਸਮੱਸਿਆਵਾਂ ਆ ਰਹੀਆਂ ਨੇ ਮੰਡੀ 'ਚ?
ਸਮੱਸਿਆ ਤਾਂ ਜੀ ਬਹੁਤ ਜ਼ਿਆਦਾ ਨੇ ਕਿਸਾਨਾਂ ਨੂੰ। ਪਹਿਲਾਂ ਤਾਂ ਰੱਬ ਦੀ ਬਹੁਤ ਮਾਰ ਪੈ ਗਈ।
ਹਾਂਜੀ।
ਤੇ ਦੂਜਾ ਨੰਬਰ ਸਰਕਾਰ ਆਹ ਸੈਟਲਾਈਟਾਂ ਨਾਲ ਤਾਂ ਸਾਡੇ ਅੱਗ ਲਾਈ ਹੋਈ ਤਾਂ ਦਿਖਦੀ ਆ ਕਿਸਾਨਾਂ ਦੀ, ਜਿਹੜੀ ਹੁਣ ਅਚਾਨਕ ਅੱਗ ਲੱਗੀ ਹੈ ਸਰਕਾਰ।
ਮੰਡੀ ਨਾਲ ਸੰਬੰਧਿਤ?
ਮੰਡੀ ਨਾਲ ਸੰਬੰਧਿਤ ਜੀ ਇਹੀ ਹੈ ਜੀ ਵੀ ਸਾਡੇ ਜਿਹੜੀ ਕਣਕ ਪਈ ਹੈ, ਪਹਿਲਾਂ ਤਾਂ ਰੂੜੀਆਂ 'ਚ ਪਈ ਹੈ ਕਣਕ। ਤੇ ਦੂਜਾ ਨੰਬਰ ਜੀ, ਜਦ ਸਰਕਾਰ ਨੇ ਬਾਰਦਾਨਾ ਘੱਟ ਦਿੰਦੀ ਹੈ ਜਾਂ ਦੇਤਾ, ਉਸ ਦੇ ਬਾਅਦ ਜਦ ਬਾਰਿਸ਼ ਹੁੰਦੀ ਹੈ, ਸਰਕਾਰ ਇਹਦੇ ਪ੍ਰਬੰਧ ਕਰੇ, ਆਪਦੇ ਕਾਗਜ਼ ਦੇਵੇ ਆੜ੍ਹਤੀਆਂ ਨੂੰ। ਕਿਉਂਕਿ ਜਦ ਬਾਰਿਸ਼ ਹੋ ਜੇ ਤਾਂ ਹੁਣ ਸੈਲਰ ਚੋਂ ਗੱਡੀਆਂ ਵਾਪਸ ਆ ਰਹੀਆਂ ਨੇ, ਕਿਸਾਨ ਉਹਦੇ 10-10 ਦਿਨ ਦੇ ਬੈਠੇ ਨੇ, ਰੁਲ ਰਹੇ ਨੇ। ਤੇ ਬਾਕੀ ਪਾਣੀ ਆ ਕਿਸਾਨਾਂ ਨੇ ਆਪ ਕੱਢਿਆ ਹੈ।
ਤੇ ਬਾਕੀ ਸਰਕਾਰ ਦੀਆਂ ਇਹ ਨਾਕਾਮੀਆਂ ਨੇ ਜੀ। ਸਰਕਾਰ ਨੂੰ ਪ੍ਰਬੰਧ ਚਾਹੀਦਾ ਹੈ। ਦੇਖੋ, ਉਰੇ ਬਾਥਰੂਮਾਂ ਦਾ ਨਹੀਂ, ਪਾਣੀ ਦਾ ਸਾਧਨ ਨਹੀਂ, ਕੋਈ ਲਾਈਟ ਵੀ ਸਾਡੇ ਆਪ ਲੋਕਾਂ ਨੇ ਹਿੰਮਤ ਕਰਕੇ ਕਰਦੇ ਨੇ ਪ੍ਰੋਗਰਾਮ। ਤੇ ਬਾਕੀ ਆ ਗਿੱਲਾ ਮਾਲ ਹੋ ਗਿਆ, ਹੁਣ ਕਿਸਾਨਾਂ ਨੂੰ ਕਹਿੰਦੇ ਨੇ ਇਹਨੂੰ ਥੱਲੋ, ਇਹ ਬਹੁਤ ਕੁਛ ਹੈ, ਨੁਕਸਾਨ ਹੋ ਰਿਹਾ ਜੀ ਸਾਡਾ।
ਠੀਕ ਹੈ ਜੀ।
ਸਰਕਾਰ ਦੀ ਬਹੁਤ ਗਲਤੀ ਹੈ। ਸਰਕਾਰ ਜਦ ਬਾਰਦਾਨਾ ਨਹੀਂ ਆ ਰਿਹਾ, ਸਰਕਾਰ ਕਾਲੇ ਕਾਗਜ਼ ਵੀ ਦੇ ਸਕਦੀ ਹੈ ਆੜ੍ਹਤੀਆਂ ਨੂੰ, ਢੱਕਣ ਵਾਸਤੇ ਪ੍ਰਬੰਧ ਕਰ ਸਕਦੀ ਹੈ ਜੀ। ਹੋਰ ਕੰਮ ਬਥੇਰੇ ਕਰਦੀ ਸਰਕਾਰ ਆ, ਕਿਸਾਨਾਂ ਵਾਸਤੇ ਨਹੀਂ ਕਰ ਰਹੀ।
ਠੀਕ ਹੈ ਜੀ, ਧੰਨਵਾਦ। ਹੋਰ ਵੀਰ ਜੀ ਬੋਲੋ। ਨਹੀਂ, ਨਹੀਂ।
ਬੋਲ ਬੋਲ, ਇੱਕ ਅੱਧਾ ਹੋਰ।
ਉਹ ਆ ਜਾਓ ਭਾਈ ਹਰਬੰਸ ਲਾਲ, ਐ ਨਹੀਂ ਸੁਣਨਾ ਹੈਗਾ।
ਮਾਰ ਦੇ ਬੜਕਾ।
ਉਹ ਆ ਜਾ, ਦੇ ਮਾਂ ਨੂੰ ਮੈਂ ਕਹਿ ਦੂੰ, ਕੋਈ ਗੱਲ ਨਹੀਂ। ਉਹ ਕਹਿ ਦੂੰਗਾ ਮੈਂ, ਨਹੀਂ ਕਹਿਣਾ ਤੈਨੂੰ ਕੁਛ। ਆ ਜਾ, ਆ ਜਾ, ਉਹ ਮੇਰੀ ਜ਼ਿੰਮੇਵਾਰੀ, ਆ ਜਾ। ਕਮਾਲ ਹੈ ਯਾਰ, ਕੀ ਫਾਇਦਾ।
ਵੀ ਸਾਡਾ ਭਾਈ ਇਹ ਪ੍ਰਬੰਧ
ਪਤਾ ਉਹ ਵਧੀਆ ਲੱਗਦੀ ਹੈ ਖਬਰ। ਤੂੰ ਆ ਜਾ।
ਨਹੀਂ, ਦੋ ਦਿਨ ਥਾਂ।
ਤੂੰ ਆ ਜਾ ਤੀਰਥ। ਐ ਨਹੀਂ ਗੱਲ ਬਣਦੀ ਫਿਰ। ਇਹ ਤਾਂ ਅਗਲਾ ਕਹਿੰਦਾ ਊਈਂ ਖੜੇ ਨੇ। ਇਹਨੂੰ ਤਾਂ ਬੁਲਾਉਣਾ ਹੀ ਬੁਲਾਉਣਾ।
ਸਮੱਸਿਆ ਹੈਗਾ।
ਇੱਥੇ ਜਿਹੜੀਆਂ ਕਿਸਾਨਾਂ ਨੂੰ ਕੀ ਸਮੱਸਿਆਵਾਂ ਨੇ, ਆਉਣ ਵਾਲੇ ਸਮੇਂ ਦੇ ਵਿੱਚ ਕਿਹੋ ਜਿਹੇ ਜਿਹੜੇ ਪ੍ਰਬੰਧ ਨੇ ਸਰਕਾਰ ਨੂੰ ਜਾਂ ਪ੍ਰਸ਼ਾਸਨ ਨੂੰ ਕਰਨੇ ਚਾਹੀਦੇ ਨੇ?
ਸਮੱਸਿਆ ਤਾਂ ਮਾੜੀ ਹੋਆ ਜੀ। ਹੁਣ ਸੋਨੇ ਦੇਖ ਲੈ ਟੋਏ ਪੱਟੇ ਹੋਏ ਤਾਂ ਕਣਕ ਰੁਲ ਰਹੀ ਆ ਥੱਲੇ, ਪੱਲੀਆਂ ਦੇ ਪਾਈ ਹੋਈ ਆ। ਬਾਰਦਾਨਾ ਨਹੀਂ ਆਉਂਦਾ। ਪਹਿਲਾਂ ਮੈਂ 14 ਤਰੀਕ ਦੀ ਮੇਰੀ ਕਣਕ ਵੱਢੀ ਹੋਈ ਸੀ ਜੀ। ਕੱਲ੍ਹ ਬਾਰਦਾਨਾ ਆਇਆ, ਕੱਲ੍ਹ ਜੁਕੀ ਆ।
ਅੱਛਾ।
ਐਮਐਲਏ ਸਾਹਿਬ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਉਰੇ ਕੋਈ ਪ੍ਰਬੰਧ ਨਹੀਂ ਹੈਗਾ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਰਾਤ ਨੂੰ ਮੱਛਰ 8 ਵਜੇ ਤੋਂ ਐਂ ਖਾਂਦਾ, 2 ਘੰਟੇ ਵੀ ਨਹੀਂ ਬੰਦਾ ਬੈਠ ਸਕਦਾ।
ਜੀ। ਕਿਹੋ ਜਿਹੇ ਪ੍ਰਬੰਧ ਕਰੇ ਸਰਕਾਰ ਜਾਂ ਪ੍ਰਸ਼ਾਸਨ, ਜੇ ਮੰਡੀ ਮਤਲਬ ਕਿ ਆਉਣ ਵਾਲੇ ਸਮੇਂ 'ਚ ਨਵੀਂ ਬਣਦੀ ਹੈ ਤਾਂ ਕਿਹੋ ਜਿਹੀ ਜਿਹੜੀ ਮੰਡੀ ਬਣਨੀ ਚਾਹੀਦੀ ਹੈ?
ਬਣਨੀ ਵਧੀਆ ਚਾਹੀਦੀ ਜੀ, ਸ਼ੈੱਡ ਪੈਣੇ ਚਾਹੀਦੇ ਨੇ, ਜ਼ਿਮੀਂਦਾਰਾਂ ਨੂੰ ਪਾਣੀ ਦੀ ਸਮੱਸਿਆ ਚਾਹੀਦੀ ਆ, ਕੋਈ ਵਾਟਰ ਕੂਲਰ ਨਹੀਂ ਇੱਥੇ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਬਾਕੀ ਬਾਰਦਾਨਾ ਟਾਈਮ ਤੇ ਪਹੁੰਚਣਾ ਚਾਹੀਦਾ ਜੀ। ਜੇ ਹੁਣ ਪਹਿਲਾਂ ਗੱਡੀਆਂ ਗਈਆਂ ਵੀ ਹੁੰਦੀਆਂ, ਵਾਪਸ ਨਹੀਂ ਆਉਂਦੀਆਂ ਹੈਗੀਆਂ।
ਬਿਲਕੁਲ।
ਬਾਕੀ ਤੁਸੀਂ ਬੋਲ ਦੋ ਨਾ।
ਮੁੱਖ ਮੰਤਰੀ ਨੂੰ ਜਾਂ ਐਮਐਲਏ ਜਿਹੜੇ ਸੰਗਰੂਰ ਦੇ ਨੇ, ਕੀ ਕਹਿਣਾ ਚਾਹੁੰਦੇ ਹੋ ਵੀ ਕਿਹੋ ਜਿਹੇ ਪ੍ਰਬੰਧ ਹੋਣ, ਕਿਹੜੀਆਂ ਗੱਲਾਂ ਵੱਲ ਧਿਆਨ ਦੇਣ?
ਬਸ ਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ, ਰਾਮ ਰਾਮ। ਬੇਨਤੀ ਤਾਂ ਇਹੀ ਹੈ ਮੁੱਖ ਮੰਤਰੀ ਸਾਹਿਬ ਨੂੰ ਵੀ ਆਹ ਬੱਦਲਵਾਈ ਕਰਕੇ, ਮੀਂਹ ਕਰਕੇ ਬਹੁਤ ਸਮੱਸਿਆ ਜ਼ਿਮੀਂਦਾਰਾਂ ਨੂੰ ਇਸ ਟਾਈਮ ਤੇ ਆ ਰਹੀਆਂ ਨੇ। ਪਈਆਂ ਨੇ ਢੇਰੀਆਂ 14-15 ਦੀਆਂ, ਇਸ ਮੰਡੀ 'ਚ ਤੁਲੀਆਂ ਨਹੀਂ ਹੈਗੀਆਂ। ਬੇਨਤੀ ਇਹੀ ਹੈ ਐਮਐਲਏ ਸਾਹਿਬ ਨੂੰ ਵੀ, ਮੁੱਖ ਮੰਤਰੀ ਸਾਹਿਬ ਨੂੰ ਵੀ, ਇਹਨਾਂ ਜ਼ੀਰੋ ਗਰਾਊਂਡ ਤੇ ਇਹਨਾਂ ਕਨੀ, ਜ਼ਿਮੀਂਦਾਰਾਂ ਕਨੀ ਦੇਖਿਆ ਜਾਵੇ, ਵਿਚਾਰੇ ਹਫ਼ਤੇ ਹਫ਼ਤੇ ਦੇ 10-10 ਦਿਨ ਦੇ ਬੈਠੇ ਨੇ ਜੀ।
ਧੰਨਵਾਦ। ਹੁਣ ਤੋਂ ਐਂ ਵੀਰ ਜੀ, ਤੁਸੀਂ ਇੱਥੇ ਜਿਹੜੀ ਹੈਗੀ ਆ ਉਹ ਕਣਕ ਲੈ ਕੇ ਆਏ ਹੋਗੇ ਤੇ ਕੀ ਹਾਲਾਤ ਨੇ ਮੰਡੀ ਦੇ?
ਮੰਡੀ ਦੇ ਹਾਲਾਤ ਤਾਂ ਜੀ ਇਹ ਭੜੋ ਮੰਡੀ ਦੇ ਬਹੁਤ, ਜਿੱਦਣ ਦੀ ਸਾਡੀ ਸੁਰਤ ਸੰਭਲੀ ਆ ਜੀ, ਇਹਦੇ ਖਰਾਬ ਹੀ ਨੇ ਜੀ। ਕਿਉਂਕਿ ਜੀ ਪਾਣੀ, ਮੀਂਹ ਹੁਣ ਪਿਆ ਜੀ, ਤਾਂ ਕੱਚੀਆਂ ਸੜਕਾਂ ਤੇ ਪਾਣੀ ਹੱਦ ਤੋਂ ਵੱਧ, ਕਣਕ ਖਰਾਬ ਹੋ ਗਈ ਜੀ, ਆਹ ਗਿੱਲੀ ਇੱਧਰ ਸੁਕਾ ਰਹੇ ਨੇ ਜੀ। ਤੇ ਬਾਕੀ ਕੋਈ ਪ੍ਰਬੰਧ ਨਹੀਂ ਹੈਗਾ ਜੀ ਉਰੇ ਕਿਸੇ ਵੀ ਤਰ੍ਹਾਂ ਦਾ।
ਤੇ ਕੋਈ ਲੈਟਰਿੰਗ ਦਾ ਜੀ, ਕੋਈ ਪੀਣ ਵਾਲਾ ਪ੍ਰਬੰਧ, ਕੋਈ ਵਾਟਰ ਕੂਲਰ ਜੀ, ਕੁਛ ਵੀ ਨਹੀਂ ਹੈਗਾ ਜੀ ਉਰੇ ਮੰਡੀ 'ਚ।
ਅੱਛਾ ਜੀ।
ਸਾਡੀ ਭੈਣ ਪਹਿਲਾਂ ਨਰਿੰਦਰ ਕੌਰ ਭਰਾਜ ਜੀ, ਜਦ ਉਹ ਜਿੱਤੀ ਆ, ਮੈਂ ਵੀ ਉਹਦੇ ਨਾਲ ਰਿਹਾ ਜੀ, ਉਹਨੂੰ ਸਪੋਰਟ ਵੀ ਕਰੀ ਆ, ਜਿਤਾਇਆ ਵੀ, ਵੋਟਾਂ ਵੀ ਪਵਾਈਆਂ ਨੇ। ਉਦੋਂ ਅਸੀਂ ਇਹ ਮੰਡੀ ਦੇ ਵਿੱਚ ਕਣਕ ਦੇ ਸੀਜ਼ਨ 'ਚ ਬੁਲਾਈ ਤੀ ਜੀ। ਉਦੋਂ ਉਹਨੇ ਸਾਡੇ ਨਾਲ ਵਾਅਦਾ ਕਰਿਆ ਤੀ ਵੀ ਅਗਲੀ ਕਣਕ ਤੋਂ ਪਹਿਲਾਂ ਵੀ ਤੁਹਾਡੀ ਮੰਗੀ ਮੰਡੀ ਆ ਜਿਹੜੀ, ਵੀ ਉਹ ਜਿਹੜਾ ਇੱਧਰ ਵੀ 6 ਵਿੱਘੇ ਥਾਂ ਪਿਆ ਜੀ, ਵੀ ਉਹ ਵੀ ਪੱਕਾ ਹੋਊਗਾ ਤੇ ਉਰੇ ਸਾਰੇ ਤਰ੍ਹਾਂ ਦੇ ਪ੍ਰਬੰਧ ਹੋਣਗੇ ਜੀ। ਉਦੋਂ ਬਾਅਦ 3 ਸਾਲ ਤੋਂ ਸਰਕਾਰ ਨੂੰ ਉੱਪਰ ਹੋ ਗਏ ਜੀ, ਹਜੇ ਤੱਕ ਕੋਈ ਪ੍ਰਬੰਧ ਨਹੀਂ ਉਰੇ ਜੀ, ਪਾਣੀ ਦਾ ਕੋਈ ਹੋਰ ਨਹੀਂ ਜੀ, ਤੇ ਕੋਈ ਸ਼ੈੱਡ ਦਾ ਪ੍ਰਬੰਧ ਨਹੀਂ ਹੈਗਾ ਜੀ, ਤੇ ਜ਼ਿਮੀਂਦਾਰ ਉਰੇ ਪਰੇਸ਼ਾਨ ਹੁੰਦੇ ਨੇ ਜੀ।
ਤੁਹਾਨੂੰ ਕਿੰਨੇ ਦਿਨ ਹੋ ਗਏ?
ਅੱਜ ਮੈਨੂੰ ਉਰੇ ਜੀ ਨੌਵਾਂ ਦਿਨ ਹੈ।
9 ਦਿਨ ਹੋ ਗਏ?
9 ਦਿਨ ਹੋ ਗਏ ਜੀ, ਕੋਈ ਬਾਰਦਾਨਾ ਨਹੀਂ ਆਉਂਦਾ ਜੀ ਉਰੇ। ਕੱਲ੍ਹ ਆਇਆ ਤੀ ਜੀ ਥੋੜ੍ਹਾ ਜਿਹਾ ਬਾਰਦਾਨਾ, ਹੁਣ ਅੱਜ ਨੰਬਰ ਆਇਆ ਤੀ ਢੇਰੀ ਜੋਖਣ ਦਾ ਜੀ, ਬਾਰਦਾਨਾ ਫੇਰ ਖਤਮ ਹੋ ਗਿਆ।
ਅੱਛਾ।
ਕੋਈ ਪ੍ਰਬੰਧ ਨਹੀਂ ਜੀ, ਝਾੜੂ ਵੀ ਦੇਖ ਲਓ ਤੁਸੀਂ, ਆਪ ਲਾਉਂਦੇ ਆ ਜੀ।
ਕਿੰਨੀਆਂ ਕੁ ਸਮੱਸਿਆਵਾਂ ਆਈਆਂ 9 ਦਿਨਾਂ ਦੇ ਵਿੱਚ?
9 ਦਿਨਾਂ ਦੇ ਵਿੱਚ ਜੀ ਤੁਸੀਂ ਲਾ ਲਓ, ਜਿਹੜਾ ਹੁਣ ਤੂਫਾਨ ਆਇਆ ਜੀ, ਮੀਂਹ ਆਇਆ, ਉਹਦੇ ਵਿੱਚ ਢੇਰੀਆਂ ਢਕਣ ਦਾ ਕੀ, ਇਹਨਾਂ ਦੇ ਵਿਚਾਰਿਆਂ ਦੇ ਤੰਬੂ ਪੱਟੇ ਗਏ। ਜਿਹੜੀ ਉਰੇ ਲੇਬਰ ਰਹਿੰਦੀ ਆ, ਇਹਨਾਂ ਦਾ ਕੋਈ ਰਹਿਣ ਸਹਿਣ ਦਾ ਪ੍ਰਬੰਧ ਨਹੀਂ ਹੈਗਾ ਕਿਸੇ ਵੀ ਤਰ੍ਹਾਂ ਦਾ ਜੀ।
ਖਾਣ ਪੀਣ ਰਾਤ ਨੂੰ?
ਕੋਈ ਖਾਣ ਪੀਣ ਦਾ ਕੋਈ ਪ੍ਰਬੰਧ ਨਹੀਂ ਜੀ ਉਰੇ।
ਅੱਛਾ, ਰਾਤ ਜਾਂ ਕੋਈ ਮੱਛਰ?
ਕਿਸੇ ਵੀ ਤਰ੍ਹਾਂ ਦਾ। ਮੱਛਰ ਦੀ ਬਹੁਤ ਦਿੱਕਤ ਆ ਜੀ ਉਰੇ, ਲਾਈਟਾਂ ਦੀ ਵੀ ਦਿੱਕਤ ਆ ਜੀ, ਤੇ ਹੋਰ ਵੀ ਸਾਰੀਆਂ ਸਮੱਸਿਆ ਹੀ ਨੇ ਜੀ ਉਰੇ ਪੂਰੀਆਂ ਮੰਡੀ 'ਚ।
ਸਾਹਿਬ ਨੂੰ ਔਰ ਮੁੱਖ ਮੰਤਰੀ ਨੂੰ ਕੀ ਕਹਿਣਾ ਚਾਹੁੰਦੇ ਹੋ?
ਐਮਐਲਏ ਸਾਹਿਬ ਨੂੰ ਜੀ ਅਸੀਂ ਇਹੀ ਕਹਿੰਦੇ ਹਾਂ ਜੀ, ਸਾਡੇ ਨੇੜੇ ਦੀ ਮੰਡੀ ਆ ਉਹਨਾਂ ਦੇ ਪਿੰਡ ਦੀ, ਵੀ ਉਹਨਾਂ ਨੂੰ ਵੱਧ ਤੋਂ ਵੱਧ ਇਹ ਮੰਡੀ 'ਚ ਨਿਗਰਾਨੀ ਦੇਣੀ ਚਾਹੀਦੀ ਹੈ। ਤੇ ਸਾਡੇ ਆਪਣੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਵੀ ਇਹੀ ਅਪੀਲ ਆ ਸਾਡੀ ਜੀ। ਪਹਿਲਾਂ ਐਮਪੀ ਵੀ ਉਹਨਾਂ ਨੂੰ ਬਣਾਇਆ ਜੀ ਸੰਗਰੂਰ ਵਾਲਿਆਂ ਨੇ, ਤੇ ਹੁਣ ਮੁੱਖ ਮੰਤਰੀ ਵੀ ਬਣਾਇਆ ਜੀ। ਉਹਨਾਂ ਨੂੰ ਆਪਦੇ ਜ਼ਿਲ੍ਹੇ ਦੇ ਵਿੱਚ ਪੂਰਾ ਧਿਆਨ ਦੇਣਾ ਚਾਹੀਦਾ ਜੀ, ਕਿਉਂਕਿ ਅੱਗੇ ਵਾਸਤੇ ਵੀ ਉਹਨਾਂ ਨੂੰ ਮੁੱਖ ਮੰਤਰੀ ਬਣਾਉਂਦੇ ਰਹਾਂਗੇ ਜੇ ਵਧੀਆ ਕੰਮ ਕਰਨਗੇ ਜੀ। ਤੇ ਇਸ ਕਰਕੇ ਸਾਡੀ ਬੇਨਤੀ ਆ ਜੀ ਵੀ ਵਧੀਆ ਮੰਡੀ ਦੇ ਪ੍ਰਬੰਧ ਤੇ ਮੰਡੀ ਇਹ ਪੱਕੀ ਵਧੀਆ ਸਹੀ ਤਰੀਕੇ ਨਾਲ ਹੋਣੀ ਚਾਹੀਦੀ ਆ। ਤੇ ਜਿਹੜੀਆਂ ਸੜਕਾਂ ਨੇ ਜੀ, ਇਹ ਸਾਰੀਆਂ ਸੜਕਾਂ ਤੋਂ ਮੰਡੀ ਨੀਵੀਂ ਆ, ਕਿਉਂਕਿ ਸਾਰੀਆਂ ਸੜਕਾਂ ਦਾ ਜਿਹੜਾ ਪਾਣੀ ਆ ਜੀ, ਉਹ ਇਸ ਮੰਡੀ ਦੇ ਵਿੱਚ ਆਉਂਦਾ, ਬਾਹਰ ਨਹੀਂ ਕਿਧਰੇ ਜਾਂਦਾ। ਹੁਣ ਤੁਸੀਂ ਲਾ ਲਓ ਜੀ, ਆਹ ਕਿੰਨੀਆਂ ਕਿੰਨੀਆਂ ਨੀਵੀਆਂ ਸੜਕਾਂ ਨੇ। ਆਹ ਦੇਖ ਲਓ ਜੀ, ਟੋਏ ਪੱਟੇ ਨੇ ਜੇਸੀਬੀ ਨਾਲ, ਚਾਰ ਪੰਜ ਟੋਏ ਪਟਾ ਕੇ ਤਾਂ ਸੜਕਾਂ ਦਾ ਪਾਣੀ ਕੱਢਿਆ ਜੀ। ਫਿਰ ਬੋਰੀਆਂ ਢੇਰੀ ਕਰਕੇ ਜੀ ਆੜ੍ਹਤੀਆਂ ਨੇ ਆਪਦੀ ਕਣਕ ਸੁਕਾਈ ਆ। ਹੱਦ ਤੋਂ ਵੱਧ ਨੁਕਸਾਨ ਆ ਜੀ।
ਠੀਕ ਹੈ ਜੀ, ਧੰਨਵਾਦ।
ਠੀਕ ਹੈ ਜੀ।
ਨਹੀਂ, ਮੈਂ ਸਾਹਿਬ ਗੱਲ ਕਰਦੇ ਹੋ ਜੀ?
ਹਾਂਜੀ, ਹਾਂਜੀ, ਹਾਂਜੀ।
Secretary market committee Bhawanigarh Harpreet Singh ji.
ਹਾਂਜੀ, ਹਾਂਜੀ, ਹਾਂਜੀ।
ਸਰ, ਬੇਨਤੀ ਸੀ, ਅਸੀਂ ਨਾ ਆਪਣੇ ਜਿਹੜੀ ਮੰਡੀ ਸੰਗਰੂਰ ਜ਼ਿਲ੍ਹੇ ਦੀ ਮੰਡੀ ਭੜੋ ਦੇ ਵਿੱਚ ਖੜ੍ਹੇ ਸੀਗੇ ਜੀ।
ਜੀ, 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 ਜੀ।
ਮੈਂ ਰੋਜ਼ਾਨਾ ਸਪੋਕਸਮੈਨ ਤੋਂ ਪੱਤਰਕਾਰ ਗੁਰਤੇਜ ਸੂਹੀ ਗੱਲ ਕਰਦਾ ਜੀ।
ਜੀ, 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 ਜੀ ਸਰ, ਸਰ ਬੋਲੋ।
ਸਰ, ਇੱਥੇ ਨਾ ਇੱਕ ਤਾਂ ਮੰਡੀ ਨੀਵੀਂ ਹੈ, ਪਿਛਲੇ ਦਿਨ ਜਦ ਮੀਂਹ ਪਿਆ ਹੈ, ਪਾਣੀ ਦਾ ਤੁਸੀਂ ਦੇਖਿਆ ਹੋਊਗਾ ਵੀ ਪਾਣੀ ਬੜੀ ਜਿਹੜਾ ਕੱਢਿਆ ਹੋਇਆ ਹੈ, ਉਹ ਆਲੇ ਦੁਆਲੇ ਟੋਏ ਪੱਟ ਕੇ ਕੱਢਿਆ ਹੋਇਆ ਜੀ।
ਭੜੋ ਦੀ ਮੈਨੂੰ ਵੈਸੇ ਇਹਨਾਂ ਨੇ ਕੋਈ ਕੀਤੀ ਤਾਂ ਹੈ ਨਹੀਂ ਵੈਸੇ, ਮੈਂ ਚਲੋ ਜੱਸੀ ਨੂੰ ਪੁੱਛਦਾ ਮੁੰਡੇ ਨੂੰ। ਭੜੋ ਦੀ ਮੇਰੇ ਕੋਲ ਕੋਈ ਗੱਲ ਤਾਂ ਨਹੀਂ ਆਈ, ਤੁਸੀਂ ਉਹ ਕਰ ਰਹੇ ਹੋ ਜੀ ਮਤਲਬ। ਦੱਸੋ ਚਲੋ।
ਮਾਫੀ ਚਾਹੁੰਦਾ, ਮੈਂ ਮੰਡੀ 'ਚ ਖੜਾ ਜੀ, ਜੇ ਗੱਲ ਨਹੀਂ ਕੀਤੀ ਤਾਂ ਫਿਰ ਉਹਨਾਂ ਦੇ ਖਿਲਾਫ ਕਾਰਵਾਈ ਬਣਦੀ, ਤੁਸੀਂ ਕਾਰਵਾਈ ਕਰੋ ਉਹਨਾਂ ਦੇ ਖਿਲਾਫ, ਜਾਂ ਫਿਰ ਤੁਸੀਂ ਮੰਡੀ 'ਚ ਆ ਜਾਓ ਇੱਥੇ, ਆਪਾਂ ਦੇਖ ਲੈਂਦੇ ਹਾਂ ਵੀ ਉਹ ਸੱਚ ਬੋਲਦੇ ਨੇ ਕਿ ਅਸੀਂ ਸੱਚ ਬੋਲਦੇ ਹਾਂ ਜੀ।
ਜੀ ਜੀ ਜੀ। ਨਹੀਂ ਨਹੀਂ, ਜੇ ਤੁਸੀਂ ਦੇਖਿਆ ਉਹ ਤਾਂ ਤੁਸੀਂ ਠੀਕ ਹੀ ਕਹਿੰਦੇ ਹੋਵੋਗੇ। ਮੈਂ ਕੱਲ੍ਹ ਨੂੰ ਆਊਂਗਾ ਭਰਾ, ਮੇਰੇ ਕੋਲ ਕੋਟਲੇ ਚਾਰਜ ਹੈ, ਮੈਂ ਕੋਟਲੇ ਪਹੁੰਚ ਗਿਆ।
ਇੱਥੇ 50 ਦੇ ਕਰੀਬ ਕਿਸਾਨ ਵੀ ਨੇ ਜਿਨ੍ਹਾਂ ਨੇ ਦੱਸਿਆ ਜੀ ਵੀ ਮੰਡੀ ਜਿਹੜੀ ਨੀਵੀਂ ਹੈ, ਉਹ ਪਾਣੀ ਭਰ ਗਿਆ ਤੇ ਜਿਹੜੀਆਂ ਹੁਣ
ਹਾਂਜੀ ਹਾਂਜੀ। ਹਾਂ।
ਕਣਕ ਹੈ ਜਿਹੜੀ ਗਿੱਲੀ ਹੋ ਗਈ, ਉਹ ਗੱਡੀਆਂ ਵੀ ਹੁਣ ਵਾਪਸ ਆ ਗਈਆਂ ਨੇ ਜੀ।
ਅੱਛਾ।
ਹਾਂਜੀ।
ਉਹ ਦੇਖੋ, ਮੇਰੇ ਅਜੇ ਤੱਕ ਮੇਰੀ ਇਹ ਗੱਲ ਧਿਆਨ 'ਚ ਨਹੀਂ ਆਈ। ਮੈਂ ਹੁਣ ਤਾਂ ਵੀਰ ਜੀ ਵੀ ਪਹੁੰਚ ਗਿਆ ਕੋਟਲੇ, ਤੁਸੀਂ ਮੈਨੂੰ ਸਵੇਰੇ ਆਪਾਂ ਟਾਈ ਅਪ ਕਰ ਲੈਂਦੇ ਹਾਂ, ਆਪਾਂ ਦੋਵੇਂ ਇਕੱਠੇ ਚੱਲਾਂਗੇ ਆਪਾਂ।
ਤੇ ਮੈਂ ਤੁਹਾਡੇ ਧਿਆਨ 'ਚ ਇਹ ਵੀ ਲਿਆਉਣਾ ਚਾਹੁੰਦਾ, ਪਿਛਲੀ ਵਾਰ ਵੀ ਇੱਥੇ ਕਵਰੇਜ ਹੋਈ ਸੀ, ਇੱਕ ਬੰਦਾ ਤੁਹਾਡਾ ਸਸਪੈਂਡ ਹੋਇਆ ਸੀਗਾ ਸਾਫ ਸਫਾਈ ਤੇ ਪਾਣੀ ਦਾ ਪ੍ਰਬੰਧ ਜੇ ਪਖਾਨਿਆਂ ਦਾ ਜਿਹੜਾ, ਉਹ ਵੀ ਪਖਾਨਿਆਂ 'ਚ ਪਾਣੀ ਨਹੀਂ ਹੈਗਾ ਜੀ, ਉਹ ਇਕੱਲੇ ਟੀਨ ਦੇ ਡੱਬੇ 'ਤੇ ਧਰ ਗਏ।
ਪਰ ਹਾਂ, ਹੋਇਆ ਸੀ ਕਿ ਉਹਦੀ ਡੈਥ ਹੋ ਗਈ ਬੰਦੇ ਦੀ, ਹਾਂ ਮੈਨੂੰ ਪਤਾ ਉਹ। ਸਰ ਮੈਂ ਹੁਣੇ ਜੇ 10 ਮਿੰਟ ਦੇ ਮੈਨੂੰ, ਮੈਂ ਹੁਣੇ ਕਰਦਾ ਕਾਰਵਾਈ ਹੁਣੇ।
ਬੇਨਤੀ ਹੈ ਵੀ ਇਹਨਾਂ 'ਤੇ ਕਾਰਵਾਈ ਕਰੋ, ਸਿਰਫ ਖਾਨਾ ਪੂਰਤੀ ਨਾ ਕਰਿਓ ਤੇ ਜਿਹੜੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਹਲਕਾ ਵਿਧਾਇਕ ਦੇ ਜੋ ਦਿਸ਼ਾ ਨਿਰਦੇਸ਼ ਨੇ ਉਹਨਾਂ ਨੂੰ ਲਾਗੂ ਕਰੋ।
ਲੈ ਸਰ, ਕਿਹੜੀ ਗੱਲ ਹੈ, ਬਿਲਕੁਲ ਜੀ। ਨਹੀਂ ਨਹੀਂ ਸਰ, ਖਾਣਾ ਪੂਰਤੀ ਕਿਉਂ ਹੋਊਗੀ? ਹਾਂਜੀ ਹਾਂਜੀ ਹਾਂਜੀ, ਨਹੀਂ ਨਹੀਂ ਸਰ, ਬਿਲਕੁਲ ਜੀ ਬਿਲਕੁਲ।
ਇਹ ਨਿਮਰਤਾ ਸਹਿਤ ਆਪ ਜੀ ਨੂੰ ਬੇਨਤੀ ਹੈ ਜੀ।
ਨਹੀਂ ਸਰ, ਬਿਲਕੁਲ ਜੀ, ਬੇਨਤੀ ਕਾਹਦੀ ਹੈ, ਤਾਂ ਬਿਲਕੁਲ ਤੁਸੀਂ ਠੀਕ ਗੱਲ ਕਰੀ ਹੈ, ਮੈਂ ਕਰਦਾ।
ਠੀਕ ਹੈ ਸਰ, thank you ਜੀ।
ਜੀ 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 ਸਰ ਜੀ।
ਵੀਰ ਜੀ, ਜਿਹੜੀ ਇਹ ਕਿਸਾਨਾਂ ਤੇ ਮਜ਼ਦੂਰਾਂ ਨੂੰ ਸਮੱਸਿਆ ਆ ਰਹੀ ਹੈ, ਇਹ ਪੰਚਾਇਤ ਵੱਲੋਂ ਕੀ ਇਹਦਾ ਹੱਲ ਕੀਤਾ ਜਾ ਰਿਹਾ ਜੀ?
ਪੰਚਾਇਤ ਵੱਲੋਂ ਇਹ ਹੱਲ ਕੀਤਾ ਗਿਆ ਜੀ ਵੀ ਜਿਹੜੀ ਇਹ ਸਮੱਸਿਆ ਲੰਬੇ ਟਾਈਮ ਤੋਂ ਚੱਲਦੀ ਆ ਰਹੀ ਸੀ, ਮੰਡੀ ਅੱਧੀ ਕੱਚੀ ਸੀ, ਅੱਧੀ ਪੱਕੀ ਸੀ, ਉਹਦੇ ਸੰਬੰਧ ਵਿੱਚ ਅਸੀਂ ਨੇ 6-7 ਕਿੱਲੇ ਤਕਰੀਬਨ ਹੈਗੇ ਹੀ ਨੇ, ਜਿਹੜੇ 4-5 ਕਿੱਲੇ ਅਸੀਂ ਹੋਰ ਵਧਾ ਕੇ ਤਕਰੀਬਨ 12 ਕਿੱਲੇ ਦੇ ਮੰਨ ਲਓ ਇਹਨੇ ਜਿਹੜੇ ਮੰਡੀ ਬੋਰਡ ਦੇ ਨਾਂ ਕਰਵਾਉਣੇ ਨੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਕਿਸਾਨਾਂ ਤੇ ਮਜ਼ਦੂਰਾਂ ਦੀ ਉੱਥੇ ਦੀ ਸਮੱਸਿਆ ਹੈਗੀ ਮੰਡੀ ਦੇ ਵਿੱਚ, ਜਿਵੇਂ ਬਾਥਰੂਮ, ਲੈਟਰਿੰਗ, ਕਮਰੇ, ਰੂਮ, ਚਾਰ ਦੀਵਾਰੀ, ਬਾਉਂਡਰੀ ਵਾਲ, ਜੋ ਵੀ ਮੰਨ ਲਓ ਜਿਹੜੀਆਂ ਫੈਸਿਲਿਟੀਆਂ ਦੀ ਲੋੜ ਹੈ, ਉਹਨਾਂ ਦੇ ਸੰਬੰਧ ਵਿੱਚ ਅਸੀਂ ਪੰਚਾਇਤ ਪੂਰੀ ਤਤਪਰ ਆ, ਜਿਸ ਦੇ ਵਿੱਚ ਸਾਡੇ ਸੀਨੀਅਰ ਆਗੂ ਆਮ ਆਦਮੀ ਪਾਰਟੀ ਦੇ ਜਸਵਿੰਦਰ ਸਿੰਘ ਜੀ ਜੱਸਾ, ਉਹਨਾਂ ਦੀ ਰਹਿਨਮਾਈ ਹੇਠ ਪੂਰੀ ਪੰਚਾਇਤ ਦੀ ਮੰਨ ਲਓ ਜਿਹੜੇ ਇਹ ਰੰਗ ਲਿਆਈ ਆ ਕਿ ਅਸੀਂ ਐਮਐਲਏ ਸਾਹਿਬ ਨੂੰ ਬੇਨਤੀ ਕਰੀ ਹੈ। ਮਾਨਯੋਗ ਐਮਐਲਏ ਸਾਹਿਬ ਨੇ ਬਹੁਤ ਵੱਡਾ ਵਿਸ਼ਵਾਸ ਦਿਵਾ ਕੇ ਸਾਡੀ ਇਹ ਮੰਗ ਨੂੰ ਪੂਰਾ ਕਰਨ ਦਾ ਸੁਪਨਾ ਸਾਡਾ ਸਾਕਾਰ ਕੀਤਾ।
ਪੰਚਾਇਤ ਜਿਹੜਾ ਤੁਹਾਡਾ ਮੰਡੀ ਦਾ ਮਸਲਾ ਹੈ, ਉਹ ਹੁਣ ਤੱਕ ਦਾ ਕੀ ਹੈ ਤੇ ਹੁਣ ਕੀ ਉਹਦੇ 'ਚ ਤੁਸੀਂ ਕਰਨ ਜਾ ਰਹੇ ਹੋ?
ਮੰਡੀ ਵੀਰ ਜੀ ਹੁਣ ਦਾ ਮਸਲਾ ਨਹੀਂ ਹੈਗਾ, ਕਈ ਸਾਲਾਂ ਦਾ ਮਸਲਾ, 15-20 ਸਾਲਾਂ ਦਾ ਮਸਲਾ ਇੱਕ ਨੇ ਚੱਲ ਲਮਕ ਰਿਹਾ। ਇਹ ਪਹਿਲਾਂ ਅਕਾਲੀ ਸਰਕਾਰ ਰਹੀ, ਜਦ ਵੀ ਕੋਈ ਇਹਦਾ ਹੱਲ ਨਹੀਂ ਹੋਇਆ। ਬਹੁਤ ਅਸੀਂ ਨੇ ਹਨਾ ਜਾ ਜਾ ਕੇ ਉਹ ਕਰਿਆ, ਪੰਚਾਇਤਾਂ ਨੇ ਜ਼ੋਰ ਲਾਇਆ। ਫਿਰ ਉਹ ਤੋਂ ਬਾਅਦ ਕਾਂਗਰਸ ਸਰਕਾਰ ਆ ਗਈ, ਉਹਨਾਂ ਨੇ ਵੀ ਅਰਜ਼ ਕਰੀ, ਉਹਨਾਂ ਨੇ ਕੰਮ ਬਹੁਤ ਕਰੇ, ਪਰ ਮੰਡੀ ਦਾ ਫੇਰ ਵੀ ਰਹਿ ਗਿਆ। ਉਦੋਂ ਬਾਅਦ ਹੁਣ ਸਾਡੀ ਪੰਚਾਇਤ ਬਣੀ ਆ, ਅਸੀਂ ਐਮਐਲਏ ਨਰਿੰਦਰ ਕੌਰ ਭਰਾਜ ਨੂੰ ਬੇਨਤੀ ਕਰੀ ਜਾ ਕੇ ਹਨਾ ਵੀ ਸਾਡੀ ਮੰਡੀ ਦਾ ਬਹੁਤ ਬੁਰਾ ਹਾਲ ਆ।
ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਸਾਨੂੰ 11 ਕਿੱਲੇ ਜ਼ਮੀਨ ਦੇ 11.5 ਪੂਰੇ ਕਰ ਦਿਓ, ਵੀ ਆਪਾਂ ਇੱਥੇ ਸਬ ਯਾਰਡ ਬਣਾ ਦਾਂਗੇ। ਉਹ ਅਸੀਂ ਪੰਚਾਇਤ ਦੇ ਸਹਿਯੋਗ ਨਾਲ, ਸਾਰੇ ਨਗਰ ਦੇ ਸਹਿਯੋਗ ਦੇ ਨਾਲ ਮਤਾ ਪਾ ਕੇ ਦੇਤਾ। ਉਹ ਆ ਹੁਣ ਮੰਡੀ ਤੋਂ ਬਾਅਦ, ਸੀਜ਼ਨ ਤੋਂ ਬਾਅਦ ਕੰਮ ਸ਼ੁਰੂ ਹੋ ਜਾਊਗਾ। ਅਗਲੇ ਸੀਜ਼ਨ ਤੱਕ ਮੰਡੀ ਪੂਰੀ ਕਲੀਅਰ ਹੋ ਜਾਊਗੀ 11.5 ਕਿੱਲਿਆਂ 'ਚ।